ਤੁਹਾਡੇ ਵੇਂਹਦਿਆਂ ਵੇਂਹਦਿਆਂ, ਜਿੰਨੀ ਕੁ ਉਮਰ ਤੁਹਾਡੀ ਆ, ਤੁਹਾਡੇ ਵੇਂਹਦਿਆਂ ਵੇਂਹਦਿਆਂ ਤਿੰਨ ਪੀੜ੍ਹੀਆਂ ਤੁਹਾਡੀਆਂ ਖਪਤ ਕਰ ਦਿੱਤੀਆਂ ਅਗਲਿਆਂ ਨੇ, ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਇੱਕ ਪੀੜ੍ਹੀ ਖਾੜਕੂ ਕਹਿ ਕਹਿ ਕੇ, ਨਜਾਇਜ਼ ਮੁਕਾਬਲੇ ਬਣਾ ਬਣਾ ਕੇ, ਇੱਕ ਪੀੜ੍ਹੀ ਤੁਹਾਡੇ ਸਾਹਮਣੇ ਜਹਾਜ਼ਾਂ ਤੇ ਚਾੜ੍ਹ ਕੇ ਬਾਹਰ ਕੱਢੀ ਗਈ ਵੀ ਹੈ ਹੀ ਕੱਖ ਨਹੀਂ ਪੰਜਾਬ 'ਚ। ਹੁਣ ਜਿਹਦੇ ਘਰ ਰੋਟੀ ਨਾ ਪੱਕੇ ਉਹ ਤੇ ਜਾਵੇ, ਤੇ ਜਿਹਦੇ ਘਰ ਰੱਬ ਨੇ ਸਾਰਾ ਕੁਝ ਦਿੱਤਾ ਉਹ ਵੀ ਭਾਪੇ ਦੇ ਗਲ 'ਚ ਗੂਠਾ ਦੇ ਕੇ ਕਹਿੰਦਾ ਵੀ ਨਹੀਂ ਵੇਚ, ਮੈਂ ਜਾਣਾ ਹੀ ਜਾਣਾ, ਉੱਥੇ ਦਿਹਾੜੀ ਕਰਨੀ, ਇੱਥੇ ਮੋਢੇ ਤੇ ਕਹੀ ਰੱਖ ਕੇ ਨੱਕਾ ਮੋੜਨ ਨਹੀਂ ਜਾਣਾ ਮੈਂ। ਹੁਣ ਉਹ ਬੰਦਿਆਂ ਦਾ ਆਪਾਂ ਕੀ ਕਰ ਸਕਦੇ ਆ? ਮੈਂ ਇੱਕ ਬੇਨਤੀ ਕਰਾਂ, ਮੈਂ ਬਹੁਤ ਸਾਰੇ ਦੇਸ਼ਾਂ 'ਚ ਘੁੰਮ ਕੇ ਵੇਖਿਆ, ਇਹ ਗੱਲ ਮੈਂ ਹਰ ਸਟੇਜ ਤੇ ਕਹਿੰਦਾ, ਮੇਰਾ ਇੱਕ ਫਰਜ਼ ਆ, ਪੈਸੇ ਇਕੱਠੇ ਕਰਕੇ ਚਲੇ ਜਾਣਾ ਮੇਰਾ ਧਰਮ ਨਹੀਂ ਹੈਗਾ। ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਾ ਪੰਜਾਬੀ ਹੋਣ ਦੇ ਨਾਤੇ, ਖਾਸ ਤੌਰ ਤੇ ਬੀਬੀਆਂ ਨੂੰ, ਆਪਣੀਆਂ ਨੌਹਾਂ ਧੀਆਂ ਲੋਕਾਂ ਦੇ ਮਗਰ ਲੱਗ ਕੇ ਜਹਾਜ਼ਾਂ ਤੇ ਚਾੜ੍ਹ ਕੇ ਬਾਹਰ ਨਾ ਕੱਢਿਓ। ਤੁਸੀਂ ਇੱਥੇ ਸਾਰੇ ਪਿੰਡ ਨੂੰ ਵਖਤ ਪਾਇਆ, ਜਾਂਦਿਆਂ ਕੰਮ ਮਿਲ ਗਿਆ? ਕਿਸੇ ਨੂੰ ਜਾਂਦਿਆਂ ਕੰਮ ਨਹੀਂ ਜੇ ਮਿਲਦਾ। ਮੈਂ ਗੁਰਦੁਆਰਿਆਂ ਦੇ ਬੂਹਿਆਂ ਦੇ ਅੱਗੇ ਦਿਹਾੜੀਦਾਰਾਂ ਵਾਂਗੂ ਕੰਮ ਮੰਗਦੇ ਤੁਹਾਡੇ ਧੀਆਂ ਪੁੱਤ ਖਲੋਤੇ ਆ। ਇੱਥੇ ਲੋਕੀ ਕਹਿੰਦੇ ਸਾਡੇ 20 ਕਿੱਲੇ ਆ, ਸਾਡੇ 25 ਕਿੱਲੇ ਆ, ਸਾਡੇ 50 ਕਿੱਲੇ ਆ। ਜਿਹਦੀ ਰੋਟੀ ਨਾ ਪੱਕੇ ਉਹ ਤੇ ਜਾਵੇ, ਪਰ ਰਾਸ਼ਨ ਨੂੰ ਲੱਤ ਮਾਰ ਕੇ ਬਾਹਰ ਜਾ ਕੇ ਦਿਹਾੜੀਆਂ ਨਾ ਕਰੋ। ਪੰਜਾਬ ਭਾਈ ਤੁਹਾਡਾ ਵਾ, ਇਸ ਪੰਜਾਬ ਦੀ ਮਿੱਟੀ ਨੇ ਤੁਹਾਨੂੰ ਇੰਨਾ ਕੁਝ ਦਿੱਤਾ। ਤੁਸੀਂ ਕਿੱਡੀ ਛੇਤੀ ਮੂੰਹ ਭਰ ਕੇ ਢਾਕਾਂ ਤੇ ਹੱਥ ਰੱਖ ਕੇ ਵੱਟ ਤੇ ਖਲੋ ਕੇ ਕਹਿ ਦਿੰਦੇ ਜੇ ਕੱਖ ਨਹੀਂ ਦਿੱਤਾ ਪੈਲੀ ਨੇ। ਤੁਹਾਡੀਆਂ ਪੀੜ੍ਹੀਆਂ ਨੇ ਰੋਟੀ ਖਾਧੀ ਆ ਪੈਲੀ ਤੋਂ ਭਾਈ, ਏਡੇ ਨਾਸ਼ੁਕਰੇ ਤੇ ਨਾ ਹੋਈਏ ਧਰਤੀ ਮਾਂ ਦੇ। ਬਾਬਾ ਬੰਦਾ ਸਿੰਘ ਬਹਾਦਰ ਨੇ 3.75 ਸਾਲ ਦਾ ਪੁੱਤ ਆਪਣੀ ਗੋਦੀ 'ਚ ਸ਼ਹੀਦ ਕਰਵਾ ਕੇ ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਤੇ ਅਗਲੇ ਤੇ ਚਾਹੁੰਦੇ ਆ ਵੀ ਡਾਲਰ ਪਾਉਂਡਾਂ ਦੀ ਚਮਕ ਵਿੱਚ ਇਹ ਜ਼ਮੀਨਾਂ ਭੰਗ ਦੇ ਪਹਾੜੇ। ਅੱਜ ਤੁਹਾਡੀਆਂ ਜ਼ਮੀਨਾਂ ਦਾ ਰੇਟ 70-80 ਲੱਖ ਲੱਗਦਾ ਹੋਊਗਾ, ਕੱਲ੍ਹ ਨੂੰ ਉਹਨਾਂ ਨੇ 5-5 ਕਰੋੜ ਦੇ ਕੇ ਵੀ ਤੁਹਾਡੇ ਕੋਲੋਂ ਛਡਾ ਲੈਣੀਆਂ, ਛਡਾਉਣੀਆਂ ਵਾ। ਅੱਜ ਨਹੀਂ ਛੁੱਟੀਆਂ ਤੇ ਦੋਵਾਂ ਸਾਲਾਂ ਨੂੰ ਛੱਡੋਗੇ, ਛੱਡਣ ਨੂੰ ਤੁਸੀਂ ਤਿਆਰ ਬੈਠੇ ਹੋ। ਇੱਕ ਪੀੜ੍ਹੀ ਤੁਹਾਡੀ ਖਾੜਕੂ ਕਹਿ ਕੇ ਖਤਮ ਕੀਤੀ, ਇੱਕ ਪੀੜ੍ਹੀ ਤੁਹਾਡੀ ਜਹਾਜ਼ੇ ਚਾੜ੍ਹ ਕੇ ਤੁਹਾਡੇ ਕੋਲੋਂ ਤੁਹਾਡੀ ਕਰੀਮ ਲੈ ਗਏ, ਤੇ ਤੀਜੀ ਪੀੜ੍ਹੀ ਤੁਹਾਡੀ ਚਿੱਟੇ ਦੇ ਟੀਕੇ ਲਾ ਲਾ ਕੇ ਨਾਲੀਆਂ, ਗਲੀਆਂ, ਰੂੜੀਆਂ 'ਚ ਰੁਲਦੀ ਫਿਰਦੀ ਹੈ। ਜੇ ਤੁਹਾਡੇ ਪਿੰਡ 'ਚ ਨਹੀਂ ਵਿਕਦਾ ਤੇ ਬੜੀ ਵਧਾਈ ਆ ਤੁਹਾਨੂੰ। ਮੈਨੂੰ ਨਹੀਂ ਪਤਾ ਤੁਹਾਡੇ ਪਿੰਡ 'ਚ ਵਿਕਦਾ ਕਿ ਨਹੀਂ ਵਿਕਦਾ। ਵਿਕਦਾ ਹੀ ਹੋਣਾ, ਕੋਈ ਸਿਵਾ ਇਹੋ ਜਿਹਾ ਹੋਣਾ ਨਹੀਂ ਜਿੱਥੇ ਮਾਵਾਂ ਦੇ ਪੁੱਤ ਸੜੇ ਨਹੀਂ ਹੋਣੇ। ਬਹੁਤ ਕਿਹੜੇ ਪਾਸੇ ਨੂੰ ਤੁਰ ਪਏ ਪੰਜਾਬੀਓ? ਪੱਗਾਂ ਦੇ ਰੰਗ ਬਦਲ ਜਾਂਦੇ ਆ, ਕਰਤੂਤਾਂ ਉਹੋ ਹੀ ਆ ਸਰਕਾਰਾਂ ਦੀਆਂ। ਬੰਦਿਆਂ ਦੇ ਨਾਂ ਬਦਲ ਜਾਂਦੇ ਆ, ਪਾਰਟੀ ਦਾ ਨਿਸ਼ਾਨ ਬਦਲ ਜਾਂਦਾ, ਪਰਨਾਲਾ ਉੱਥੇ ਡਿੱਗਣ ਡਿਆ ਜਿੱਥੇ ਪਹਿਲਾਂ ਡਿੱਗੀ ਜਾਂਦਾ, ਜਿੱਥੇ ਪਹਿਲਾਂ ਡਿੱਗੀ ਜਾਂਦਾ। ਉਹਨਾਂ ਨੂੰ ਅਸਲ 'ਚ ਤੁਹਾਡੀ ਸਮਝ ਆ ਗਈ ਆ, ਤੁਹਾਡੀ ਸਮਝ ਆ ਗਈ ਆ ਵੀ ਇਹ ਲੋਕ ਆ ਆਟੇ ਦਾਲ ਦੇ ਵਣਜਾਰੇ, ਫ੍ਰੀ ਦਾ ਆਟਾ, ਫ੍ਰੀ ਦੀ ਦਾਲ, ਫ੍ਰੀ ਦੀ ਬੱਤੀ, ਫ੍ਰੀ ਦੀ ਕਣਕ। ਇਹ ਲੋਕੀ ਆ ਆਟੇ ਦਾਲ ਵਾਲੇ, ਤੇ ਇਹਨਾਂ ਨੂੰ ਨਾਲ ਨਾਲ ਜ਼ਹਿਰ ਪਿਆ ਪਿਆ ਕੇ ਮਾਰ ਵੀ ਦਓ ਤੇ ਇਹਨਾਂ ਕੁਝ ਨਹੀਂ ਆਖਣਾ। ਇਹਨਾਂ ਦੇ 25 ਸਾਲੀ ਝੰਡੀ ਚੁੱਕ ਕੇ ਜਿੰਦਾਬਾਦ, ਮੁਰਦਾਬਾਦ, ਜਿੰਦਾਬਾਦ, ਮੁਰਦਾਬਾਦ ਕਰਨ ਵਾਸਤੇ ਤੁਰ ਹੀ ਪੈਣਾ। ਸ਼ਰਮ ਦਾ ਘਾਟਾ ਨਹੀਂ ਸਾਡੇ ਸਿਸਟਮ ਵਾਸਤੇ। ਝਾਤੀ ਮਾਰਿਓ, ਤੁਹਾਡੇ 'ਚ ਪੜ੍ਹੇ ਲਿਖੇ ਵੀਰ ਬੈਠੇ ਆ। ਸਕੂਲਾਂ 'ਚ 33 ਨੰਬਰ ਵਾਲਾ ਬੰਦਾ ਪਾਸ ਹੁੰਦਾ ਵਾ, ਹੁੰਦਾ ਨਾ? 33 ਵਾਲਾ ਹੀ ਹੁੰਦਾ ਨਾ? ਕਦੀ ਵੇਖਿਆ ਜੇ ਕਿ ਬੰਦੇ ਦੇ 32 ਨੰਬਰ ਆਏ ਹੋਣ ਤੇ ਬੰਦਾ ਅਗਲੀ ਕਲਾਸ 'ਚ ਕਰ ਦਈਏ? ਨਹੀਂ ਨਾ ਕਰਦੇ। ਗੁਲਾਮੀ ਕੀ ਆ ਕਿ ਹਾਰੇ ਹੋਏ ਰਵਨੀਤ ਬਿੱਟੂ ਹੋਣੀਂ ਕੈਬਨਿਟ ਮੰਤਰੀ ਬਣਨ ਤੇ 2 ਲੱਖ ਦੇ ਮਾਰਜਨ ਨਾਲ ਜਿੱਤੇ ਅੰਮ੍ਰਿਤਪਾਲ ਸਿੰਘ ਵਰਗੇ ਦੋਹਰੀ ਵਾਰੀ NSA ਲਵਾ ਕੇ ਬਹਿ ਜਾਂਦੇ ਆ। ਆਹ ਗੁਲਾਮੀ, ਔਰ ਗੁਲਾਮੀ ਨੂੰ ਕਿਤੇ ਟੱਲੀਆਂ ਥੋੜ੍ਹਾ ਲੱਗੀਆਂ ਹੁੰਦੀਆਂ ਵਾ। ਇਹੋ ਹੀ ਗੁਲਾਮੀ ਹੁੰਦੀ ਆ ਵੀ ਤੁਸੀਂ ਬੰਦਾ ਹਰਾਓ, ਅਸੀਂ ਬਣਾਵਾਂਗੇ ਕੈਬਨਿਟ ਮੰਤਰੀ, ਤੁਸੀਂ ਬੰਦਾ ਜਿਤਾਓ, ਅਸੀਂ ਉਹਨੂੰ NSA ਲਾ ਕੇ ਦੂਜੀ ਵਾਰੀ ਜੇਲ੍ਹ 'ਚ ਠੋਕਾਂਗੇ। ਅਸੀਂ ਉਦਾਂ ਹੀ ਗੱਲਾਂ ਕਰੀ ਜਾਂਦੇ ਵੀ ਬੱਲੇ ਬੱਲੇ ਬੜੇ ਸੌਖੇ ਆ, ਬੜੇ ਸੌਖੇ ਨਹੀਂ। ਇਹ ਤੁਹਾਡੇ ਨਿਆਣਿਆਂ ਦੇ ਪੈਰਾਂ ਨੂੰ ਉਹ ਸੰਗਲ ਪੈਣ ਡਏ ਆ ਜਿਹੜੇ ਅੱਜ ਸਾਨੂੰ ਦਿਸਣ ਨਹੀਂ ਡਏ।